ਜੋ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਸ਼ਹਿਰ ਖੇਮਕਰਨ ਵਿੱਚ ਅਸੀਂ ਅੱਜ ਪਹੁੰਚੇ ਆ ਜਿੱਥੇ ਕਿ ਸ਼੍ਰੀ ਬਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਖੇਮਕਰਨ ਵਿਖੇ ਹਰ ਸਾਲ ਹੀ ਜਿਹੜਾ ਸੌਣ ਦੇ ਮਹੀਨੇ ਤੀਆਂ ਦਾ ਤਿਹਾਰ ਮਨਾਇਆ ਜਾਂਦਾ ਹੈ ਉਸ ਸੰਬੰਧ ਦੇ ਵਿੱਚ ਅੱਜ ਜੋ ਇੱਥੇ ਸਾਲਾਨਾ ਸਮਾਗਮ ਤੀਆਂ ਦਾ ਤਿਹਾਰ ਮਨਾਇਆ ਜਾਂਦਾ ਹੈ ਬੱਚਿਆਂ ਦੇ ਨਾਲ ਮਿਲ ਕੇ ਉਹ ਤੁਹਾਨੂੰ ਅਸੀਂ ਅੱਜ ਸਾਰੇ ਹੀ ਕਲਿੱਪ ਆਪਣੇ ਮਾਧਮ ਦੇ ਰਾਈ ਦਿਖਾਵਾਂਗੇ ਕਿ ਜਿਹੜਾ ਸਾਡਾ ਪੰਜਾਬੀ ਕਲਚਰ ਹੈ ਗਵਾਜਦਾ ਜਾ ਰਿਹਾ ਹੈ ਪਰ ਅੱਜ ਜਿਹੜਾ ਸ਼੍ਰੀ ਬਾਲਾਜੀ ਸੀਨੀਅਰ ਸੈਕੰਡਰੀ ਸਕੂਲ ਖੇਮਕਰਨ ਵਿਖੇ ਜਿਹੜਾ ਤੀਆਂ ਦਾ ਤਿਹਾਰ ਹਰ ਸਾਲ ਹੀ ਮਨਾਇਆ ਜਾਂਦਾ ਜਿਹੜਾ ਸਕੂਲ ਦੇ ਬੱਚਿਆਂ ਦੇ ਨਾਲ ਮਿਲ ਕੇ ਸਾਰੀਆਂ ਹੀ ਚਲਕੀਆਂ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜਾ ਇਸ ਤੀਆਂ ਦੇ ਤਿਹਾਰ ਦੀ ਪਰਫਾਰਮੈਂਸ ਕਰਦੇ ਹੋਏ ਅਤੇ ਨਾ ਸ਼ਮਸ਼ਮ ਆਉਂਦਾ ਹਰ ਕੋਈ ਦੇਖੋ ਖੁਸ਼ੀ ਮਨਾਉਂਦਾ ਸੌਣ ਮਹੀਨਾ ਸ਼ਮਸ਼ਮ ਆਉਂਦਾ ਹਰ ਕੋਈ ਦੇਖੋ ਖੁਸ਼ੀ ਮਨਾਉਂਦਾ ਸੱਜ ਤੱਜ ਕੇ ਮੁਟਿਆਰਾਂ ਚੱਲੀਆਂ ਤੀਜ ਤੱਜ ਕੇ ਮੁਟਿਆਰਾਂ ਚੱਲੀਆਂ ਤੀਜ ਮਨਾਵਣ ਗਲੀਆਂ ਕਰੀਆਂ ਤੀਜ ਦੇ ਤਿਉਹਾਰ ਦੀ ਖੁਸ਼ੀ ਘਰ ਘਰ ਵਿੱਚ ਛਾਈ ਤੀਜ ਦੇ ਤਿਉਹਾਰ ਦੀ ਤੁਹਾਨੂੰ ਸਭ ਨੂੰ ਹੋਵੇ ਲੱਖ ਲੱਖ ਵਧਾਈ ਲੱਖ ਲੱਖ ਵਧਾਈ ਤੁਹਾਨੂੰ ਸਭ ਨੂੰ ਸਾਡੇ ਵੱਲੋਂ ਸਤਿਕਾਰਪ੍ਰੀਤ ਸਤਿ ਸ਼੍ਰੀ ਅਕਾਲ ਅੱਜ ਅਸੀਂ ਤੁਹਾਨੂੰ ਤੀਜ ਦੇ ਤਿਉਹਾਰ ਬਾਰੇ ਦੱਸਣ ਜਾ ਰਹੇ ਹਾਂ ਜਿਵੇਂ ਕਿ ਤੁਸੀਂ ਜਾਣਦੇ ਹੋ ਪੰਜਾਬ ਪੰਜਾਬ ਮੇਲੇ ਅਤੇ ਤਿਉਹਾਰਾਂ ਦਾ ਦੇਸ਼ ਹੈ ਇੱਥੇ ਸਾਲ ਦੇ ਹਰੇਕ ਮਹੀਨੇ ਵਿੱਚ ਕੋਈ ਨਾ ਕੋਈ ਮੇਲਾ ਜ਼ਰੂਰ ਮਨਾਇਆ ਜਾਂਦਾ ਹੈ ਇਸੇ ਤਰ੍ਹਾਂ ਸਾਵਣ ਮਹੀਨੇ ਵਿੱਚ ਵੀ ਬਹੁਤ ਸਾਰੇ ਤਿਉਹਾਰ ਆਉਂਦੇ ਹਨ ਰਕੜੀ ਦਾ ਤਿਉਹਾਰ ਵੀ ਸਾਵਣ ਮਹੀਨੇ ਵਿੱਚ ਹੀ ਮਨਾਇਆ ਜਾਂਦਾ ਹੈ ਰਕੜੀ ਦਾ ਤਿਉਹਾਰ ਪੈਣ ਭਰਾ ਦੇ ਅਟੁੱਟ ਪਿਆਰ ਦਾ ਪ੍ਰਗਟਾਵਾ ਕਰਦਾ ਹੈ ਇਸ ਮਹੀਨੇ ਵਿੱਚ ਤੀਜ ਦਾ ਤਿਉਹਾਰ ਮਨਾਇਆ ਜਾਂਦਾ ਹੈ ਤੀਜ ਦਾ ਤਿਉਹਾਰ ਪ੍ਰਭ ਤੁਹਾਨੂੰ ਦੱਸੇਗੀ ਤੀਜ ਦਾ ਤਿਹਾਰ ਪੰਜਾਬ ਦਾ ਬਹੁਤ ਹੀ ਪ੍ਰਸਿੱਧ ਤਿਹਾਰ ਹੈ ਇਹ ਮੁਟਿਆਰਾਂ ਦਾ ਮਨਪੌਂਦਾ ਤਿਹਾਰ ਹੈ ਮੁਟਿਆਰਾਂ ਬੜੀ ਹੀ ਬੇਸਬਰੀ ਨਾਲ ਸਾਰਾ ਸਾਲ ਇਸ ਤਿਹਾਰ ਦਾ ਇਸ ਤਿਹਾਰ ਦਾ ਬੇਸਬਰੀ ਨਾਲ ਇੰਤਜ਼ਾਰ ਕਰਦੀਆਂ ਹਨ ਤੀਜ ਦਾ ਤਿਹਾਰ ਖੁਸ਼ੀਆਂ ਨਾਲ ਭਰਪੂਰ ਹੈ ਇਹ ਤਿਹਾਰ ਖਾਸ ਕਰਕੇ ਵਰਖਾ ਰੋਤ ਨਾਲ ਸੰਬੰਧਿਤ ਹੈ ਸੌਣ ਮਹੀਨਾ ਕਾਲੀਆਂ ਘਟਾਵਾਂ ਨਾਲ ਛਾਇਆ ਰਹਿੰਦਾ ਹੈ ਤੇ ਮੌਸਮ ਸੁਹਾਵਣਾ ਹੋਇਆ ਰਹਿੰਦਾ ਹੈ ਤੀਜ ਦਾ ਤਿਹਾਰ ਵਾਲੇ ਦਿਨ ਕੁੜੀਆਂ ਮਹਿੰਦੀ ਲਾਉਂਦੀਆਂ ਹਨ ਗਿੱਧਾ ਪਾਉਂਦੀਆਂ ਹਨ ਤੇ ਆਪਣੀਆਂ ਸਹੇਲੀਆਂ ਨਾਲ ਇਸ ਤਿਹਾਰ ਨੂੰ ਬੜੀ ਹੀ ਧੂਮ-ਧਾਮ ਨਾਲ ਮਨਾਉਂਦੀਆਂ ਹਨ ਇਸ ਤਰ੍ਹਾਂ ਮੰਨਿਆ ਜਾਂਦਾ ਹੈ ਕਿ ਸੌਣ ਮਹੀਨੇ ਦੇ ਸ਼ੁਰੂਆਤੀ ਦਿਨਾਂ ਵਿੱਚ ਨਵ ਵਿਆਹੀ ਕੁੜੀ ਆਪਣੀ ਸੱਸ ਦੇ ਮੱਥੇ ਨਹੀਂ ਲਗਦੀ ਇਸ ਕਰਕੇ ਸੌਣ ਮਹੀਨਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਨਵ ਵਿਆਹੀ ਕੁੜੀ ਨੂੰ ਉਸਦੇ ਮਾਪਿਓ ਪੇਕੇ ਕਰ ਲੈ ਆਉਂਦੇ ਹਨ ਅਤੇ ਉਹ ਆਪਣੇ ਪੇਕੇ ਘਰ ਆ ਕੇ ਤੀਜ ਮਨਾਉਂਦੀ ਹੈ ਤੀਜ ਦੇ ਤਿਹਾੜੀ ਦੇ ਦਿਨ ਕੁੜੀਆਂ ਬਹੁਤ ਖੁਸ਼ ਤੀਜ ਦੇ ਤਿਉਹਾਰ ਦੇ ਦਿਨ ਕੁੜੀਆਂ ਬਹੁਤ ਆਨੰਦ ਮਾਣਦੀਆਂ ਹਨ ਉਹ ਮਹਿੰਦੀ ਲਾਉਂਦੀਆਂ ਹਨ ਚੂੜੀਆਂ ਪਾਉਂਦੀਆਂ ਹਨ ਝਾਂਜਰਾਂ ਤੇ ਫਰਾਂਦੇ ਪਾਉਂਦੀਆਂ ਹਨ ਇਸ ਦਿਨ ਉਹ ਬਹੁਤ ਖੁਸ਼ ਰਹਿੰਦੀਆਂ ਹਨ ਉਹ ਗੀਤ ਵੀ ਗਾਉਂਦੀਆਂ ਹਨ ਗੀਤਾਂ ਦੀ ਲੰਬੀ ਏਕ ਤੇ ਗੀਦੇ ਨਾਲ ਸਾਰਾ ਵਾਤਾਵਰਨ ਖੁਸ਼ੀਆਂ ਨਾਲ ਭਰ ਜਾਂਦਾ ਹੈ ਤੀਜ ਦੇ ਤਿਉਹਾਰ ਵਾਲੇ ਦਿਨ ਕਈ ਤਰ੍ਹਾਂ ਦੇ ਪਕਵਾਨ ਬਣਾਏ ਜਾਂਦੇ ਹਨ ਜਿਨ੍ਹਾਂ ਵਿੱਚ ਸਭ ਤੋਂ ਖਾਸ ਪਕਵਾਨ ਹੈ ਖੀਰ ਪੂੜੇ ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਪਕਵਾਨ ਬਣਾਏ ਜਾਂਦੇ ਹਨ ਤੇ ਬਹੁਤ ਇਸ ਤਿਹਾਰ ਨੂੰ ਪੂਰੇ ਪੰਜਾਬ ਵਿੱਚ ਬਹੁਤ ਹੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ ਇੱਕ ਵਾਰੀ ਫੇਰ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਤੀਜ ਦੇ ਤਿਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਧੰਨਵਾਦ ਅੱਜ ਜੋ ਤੀਆਂ ਦਾ ਤਿਹਾਰ ਸਕੂਲ ਦੇ ਵਿੱਚ ਮਨਾਇਆ ਗਿਆ ਕੀ ਮੈਸੇਜ ਹੈ ਬੱਚਾ ਦੇਖੋ ਜੀ ਸਾਵਣ ਦਾ ਮਹੀਨਾ ਚੱਲ ਰਿਹਾ ਹੈ ਸਾਵਣ ਦੇ ਮਹੀਨੇ ਵਿੱਚ ਜੋ ਲੜਕੀਆਂ ਹੁੰਦੀਆਂ ਹੈ ਉਹਨਾਂ ਨੂੰ ਬਹੁਤ ਚਾਹ ਹੁੰਦਾ ਵਾ ਉਹ ਆਪਣੇ ਹੱਥਾਂ ਵਿੱਚ ਵੰਗਾ ਪਾਉਂਦੀਆਂ ਹਨ ਕੱਚ ਦੀਆਂ ਪੁਰਾਣੇ ਸਮੇਂ ਵਿੱਚੋਂ ਹੀ ਜਦੋਂ ਜਿਹੜੇ ਪਿੱਪਲਾਂ ਦੇ ਹੇਠ ਪਿੰਗਾ ਪਾਉਂਦੀਆਂ ਸਨ ਐਤਵਾਰ ਜਿਹੜੇ ਸਾਂਵੇਂ ਲੱਗਦੇ ਸਨ ਤੋਂ ਅਸੀਂ ਵੀ ਸ਼੍ਰੀ ਬਾਲਾ ਜੀ ਸੀਨੀਅਰ ਸਕੂਲ ਸਾਰੀ ਮੈਨੇਜਮੈਂਟ ਕਮੇਟੀ ਨੇ ਹਰ ਸਾਲ ਜਿਹੜਾ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ ਇਸ ਵਾਰ ਵੀ ਬੱਚਿਆਂ ਲਈ ਤੀਆਂ ਦੇ ਤਿਉਹਾਰ ਦਾ ਪ੍ਰਬੰਧ ਕੀਤਾ ਹੈ ਤੇ ਬੱਚਿਆਂ ਨੇ ਜਿਹੜਾ ਬਹੁਤ ਹੀ ਜਿਹੜਾ ਅੰਜੋਏ ਕੀਤਾ ਹੈ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਬੱਚੇ ਜਿਹੜੇ ਆ ਉਹ ਆਪਣੀ ਜਿਹੜਾ ਸਾਰਾ ਐਨਜੋਇਮੈਂਟ ਕਰਦੇ ਰਹਿਣਗੇ ਸਰ ਜਿਸ ਤਰ੍ਹਾਂ ਕਿ ਆਪਣਾ ਪੰਜਾਬੀ ਸੱਭਿਆਚਾਰ ਜਿਹੜਾ ਕਾਫੀ ਹੱਦ ਤੱਕ ਰਗਵਾਇਆ ਜਾ ਰਿਹਾ ਪਰ ਤੁਸੀਂ ਫਿਰ ਵੀ ਤੁਹਾਡਾ ਜਿਹੜਾ ਇਹ ਸ਼ਲਾਘਾਯੋਗ ਕਰਦੇ ਹੋ ਦੇਖੋ ਜੀ ਪੁਰਾਣੇ ਪੰਜਾਬ ਦੀ ਜੇ ਗੱਲ ਕਰੀਏ ਤੇ ਪੁਰਾਣੇ ਪੰਜਾਬ ਦੇ ਵਿੱਚ ਫਿੱਪਲਾਂ ਬੋੜ ਜਿਹੜੀਆਂ ਮਠਿਆਰਾਂ ਨੇ ਪਿੰਗਾ ਝੂਟਣੀਆਂ ਮਹੀਨਾ ਜਿਹੜੀਆਂ ਵਿਆਹੀਆਂ ਜਿਹੜੀਆਂ ਮਠਿਆਰਾਂ ਹੁੰਦੀਆਂ ਸੀ ਉਹ ਇੱਕ ਮਹੀਨਾ ਆਪਣੇ ਪੇਕੇ ਘਰ ਲਾਉਂਦੀਆਂ ਹੁੰਦੀਆਂ ਸੀ ਇਹ ਸਾਰਾ ਸਾਵਣ ਜਿਹੜਾ ਆਪਣੇ ਪੇਕੇਆਂ ਦੇ ਘਰ ਕੱਟਦੀਆਂ ਹੁੰਦੀਆਂ ਸੀ ਤੇ ਹੁਣ ਕਿਉਂ ਸਮੇਂ ਦੇ ਬਦਲਣ ਦੇ ਨਾਲ ਮੋਬਾਈਲ ਆਉਣ ਦੇ ਨਾਲ ਟੈਕਨੋਲੋਜੀ ਆਉਣ ਦੇ ਨਾਲ ਜਿਹੜਾ ਵਾ ਇਹ ਪੁਰਾਣਾ ਸੱਭਿਆਚਾਰ ਉਹ ਗਵਾਚ ਚੁੱਕਾ ਵਾ ਪਰ ਫਿਰ ਵੀ ਕੋਸ਼ਿਸ਼ ਕਰਦੇ ਰਹਿੰਦੇ ਆ ਕਿ ਬੱਚਿਆਂ ਨੂੰ ਜਿਹੜਾ ਪੰਜਾਬੀ ਸੱਭਿਆਚਾਰ ਤੋਂ ਜਾਣੂ ਕਰਾਇਆ ਜਾ ਸਕੇ ਤਾਂ ਕਿ ਉਹ ਆਪਣੀ ਉਹ ਮਾਂ ਬੋਲੀ ਪੰਜਾਬੀ ਨੂੰ ਅਤੇ ਆਪਣੇ ਪੰਜਾਬੀ ਸੱਭਿਆਚਾਰ ਨੂੰ ਨਾ ਭੁੱਲਣ ਇਸ ਲਈ ਹਰ ਸਾਲ ਸਾਡੀ ਸਾਡਾ ਸਕੂਲ ਸ਼੍ਰੀ ਬਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਹਰ ਸਾਲ ਜਿਹੜਾ ਵਾ ਤੀਆਂ ਦਾ ਤਿਉਹਾਰ ਜਿਹੜਾ ਮਨਾਉਂਦਾ ਹੈ ਤੇ ਅੱਗੇ ਵੀ ਮਨਾਉਂਦੇ ਰਵਾਂਗੇ ਥੈਂਕ ਯੂ ਜੋ ਜਿਸ ਤਰ੍ਹਾਂ ਸੀ ਤੁਹਾਨੂੰ ਸ਼੍ਰੀ ਬਾਲਾਜੀ ਸੀਨੀਅਰ ਸੈਕੰਡਰੀ ਸਕੂਲ ਦੇ ਬੱਚਿਆਂ ਨੇ ਜਿਹੜਾ ਤੀਆਂ ਦਾ ਤਿਹਾਰ ਮਨਾਇਆ ਗਿਆ ਝਲਕੀਆਂ ਦਿਖਾਈਆਂ ਸੋ ਅਸੀਂ ਇਸ ਵੇਲੇ ਬੱਚਿਆਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ ਕਿ ਕਿਸ ਤਰ੍ਹਾਂ ਦਾ ਉਹਨਾਂ ਨੂੰ ਜਿਹੜਾ ਇਸ ਸਕੂਲ ਦੇ ਵਿੱਚ ਗਾਈਡ ਕੀਤਾ ਜਾਂਦਾ ਕਿਸ ਤਰ੍ਹਾਂ ਤਿਹਾਰ ਮਨਾਏ ਜਾਂਦੇ ਆ ਹਾਂ ਬੇਟਾ ਕੀ ਨਾਮ ਆਪਣਾ ਮੇਰਾ ਨਾਮ ਤਰਵੀ ਹੈ ਮੈਂ ਸ਼ਿਰੀ ਵਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜ੍ਹਦੀ ਆ ਮੈਂ ਸ਼ਿਰੀ ਵਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ 8ਵੀਂ ਕਲਾਸ 'ਚ ਪੜ੍ਹਦੀ ਆ ਤੇ ਮੈਨੂੰ ਅੱਜ ਬਹੁਤ ਹੀ ਖੁਸ਼ੀ ਹੋਉਂਦੀ ਆ ਕਿ ਸਾਡੇ ਸਕੂਲ ਵਾਲੇ ਸਾਡੀ ਪੜ੍ਹਾਈ ਦੇ ਨਾਲ-ਨਾਲ ਟਰੈਡੀਸ਼ਨਲ ਜਿਹੜੇ ਫੈਸਟੀਵਲਸ ਵੀ ਮਨਾਉਂਦੇ ਆ ਜਿਵੇਂ ਅੱਜ ਅਸੀਂ ਆਪਣੇ ਸਕੂਲ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਜਾ ਰਹੇ ਆ ਤੇ ਇਹ ਮਨਾਉਣ ਵਾਸਤੇ ਸਾਨੂੰ ਸਾਡੇ ਟੀਚਰਸ ਨੇ ਗਾਈਡ ਕੀਤਾ ਹੈ ਕਿ ਕਿ ਸਾਨੂੰ ਆਪਣੇ ਪੰਜਾਬੀ ਕਲਚਰ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ ਤੇ ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਸਕੂਲ ਵਾਲੇ ਕਿ ਇਸ ਤੀਆਂ ਦਾ ਤਿਉਹਾਰ ਆਡੇ ਡਕੀਆਂ ਦਾ ਤਿਹਾਰ ਸੌਣ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਤੀਆਂ ਜਿਹੜੀਆਂ ਕੁੜੀਆਂ ਜਿਹੜੀਆਂ ਆਪਣੇ ਪੇਕੇ ਘਰਾਂ ਦੇ ਵਿੱਚ ਆ ਕੇ ਇਸ ਤਿਹਾਰ ਨੂੰ ਮਨਾਉਂਦੀਆਂ ਤੇ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਕਿ ਜਿਹੜਾ ਪੰਜਾਬੀ ਕਲਚਰ ਸਾਡਾ ਜਿਹੜਾ ਸ਼੍ਰੀ ਬਾਲਾਜੀ ਸਕੂਲ ਵਿੱਚ ਇਹ ਸਾਰਾ ਕੁਝ ਸਿਖਾਇਆ ਜਾਂਦਾ ਹੈ ਸਾਨੂੰ ਅੱਜ ਬਹੁਤ ਵਧੀਆ ਲੱਗ ਰਿਹਾ ਹੈ ਕਿ ਸਾਡੇ ਸਕੂਲ ਵਾਲੇ ਪੰਜਾਬੀ ਕਲਚਰ ਨੂੰ ਫੋਲੋ ਕਰ ਰਹੇ ਆ ਤੇ ਸਾਨੂੰ ਸਾਡੇ ਟੀਚਰਸ ਕੋਲੋਂ ਵੀ ਬਹੁਤ ਸਿੱਖਣ ਨੂੰ ਮਿਲਿਆ ਹੈ ਕਿ ਸਾਨੂੰ ਸਾਡੇ ਪੰਜਾਬੀ ਕਲਚਰ ਦੇ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ ਸਾਨੂੰ ਪੜ੍ਹਨਾ ਵੀ ਚਾਹੀਦਾ ਤੇ ਸਾਨੂੰ ਹੋਰ ਕੋਈ ਐਕਟੀਵਿਟੀਜ਼ ਦੇ ਵਿੱਚ ਵੀ ਧਿਆਨ ਦੇਣਾ ਚਾਹੀਦਾ ਹਾਂ ਕੀ ਨਾ ਬੇਟਾ ਮੇਰਾ ਨਾਮ ਤਾਨੀਆ ਸ਼ਰਮਾ ਹੈ ਹਾਂ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੀਆਂ ਦਾ ਤਿਹਾਰ ਜਿਹੜਾ ਇੱਥੇ ਸਕੂਲ ਦੇ ਵਿੱਚ ਬਣਾਇਆ ਮੈਨੂੰ ਅੱਜ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਸਕੂਲ ਵਿੱਚ ਤੀਆਂ ਦਾ ਤਿਹਾਰ ਮਨਾਇਆ ਜਾਂਦਾ ਹੈ ਤੇ ਸਾਡੇ ਟੀਚਰਸ ਵੀ ਸਾਨੂੰ ਗਾਈਡ ਕਰਦੇ ਆ ਕਿ ਸਾਨੂੰ ਚਾਹੀਦਾ ਕਿ ਸਾਨੂੰ ਆਪਣੇ ਪੰਜਾਬੀ cultures ਤੇ ਵੀ ਧਿਆਨ ਦੇਣਾ ਚਾਹੀਦਾ ਵਾ ਤੇ ਮੈਨੂੰ ਅੱਜ ਬਹੁਤ ਮਜ਼ਾ ਆ ਰਿਹਾ ਇੱਥੇ ਕਿ ਸਾਡੇ teachers ਨੇ ਸਾਨੂੰ ਮੌਕਾ ਦਿੱਤਾ ਸਰ ਅਸੀਂ ਪਰਫਾਰਮੈਂਸ ਵੀ ਤਿਆਰ ਕੀਤੀ ਹੈ ਜਿਹਤੇ ਅਸੀਂ ਇੱਥੇ ਕਰਾਂਗੇ ਹਾਂ ਕੁੜੀਆਂ ਕੀ ਨਾਮ ਆਪਣਾ ਮੇਰਾ ਨਾਮ ਰਾਜਵਿੰਦਰ ਕੌਰ ਹੈ। ਹਾਂ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਤੁਹਾਨੂੰ ਸਾਰੇ ਬੱਚਿਆਂ ਨੂੰ ਇੱਕ ਜਿਹੜਾ ਸਟੇਜ ਦੇ ਉੱਤੇ ਇਕੱਠਾ ਕੀਤਾ ਇਸ ਨੂੰ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਟੀਚਰ ਵੀ ਸਾਡ ਨੂੰ ਮਤਲਬ ਕਿ ਬਹੁਤ ਜ਼ਿਆਦਾ ਵਧੀਆ ਮੰਨਦੇ ਆ ਕਿ ਸਾਰੇ ਹਕੂਮਤ ਕੀ ਗਰਲਸ ਸਾਰੀਆਂ ਪਰਫਾਰਮੈਂਸ ਬੜੀ ਵਧੀਆ ਤਿਆਰ ਕੀਤੀ ਹੋਈ ਹੈ ਪੰਜਾਬੀ ਕਲਚਰ ਬਾਰੇ ਸਭ ਕੁਝ ਉਹਨਾਂ ਨੇ ਵਿੱਚ ਦੱਸਿਆ ਹੈ ਕਿ ਆਪਾਂ ਨੂੰ ਕਿਵੇਂ ਮਨਾਉਣਾ ਚਾਹੀਦਾ ਹੈ। ਅੱਜ ਝਲਕੀਆਂ ਦੇ ਵਿੱਚ ਕੀ ਕੀ ਜਿਹੜਾ ਦਿਖਾਇਆ ਗਿਆ। ਹਰ ਜਿੱਤਿਆਂ ਦੇ ਵਿੱਚ ਜਦੋਂ ਮਤਲਬ ਕਿ ਵਿਆਹਾਂ ਕੁੜੀਆਂ ਆਪਣੇ ਪੇਕ ਕੇ ਹੁੰਦੀਆਂ ਵਾ ਤੀਆਂ ਜਿੱਤਿਆਂ ਨਾਲ ਮਿਲਉਂਦੀਆਂ ਪਿੰਗਾ ਝੂਲਦੀਆਂ ਵਾ ਬਹੁਤ ਸਾਰਾ ਮਤਲਬ ਕਿ ਗਿੱਧਾ ਪਉਂਦੀਆਂ ਵਾ ਜੋ ਉਹਨਾਂ ਨੂੰ ਪਾ ਕੇ ਬੜੀ ਖੁਸ਼ੀ ਹੁੰਦੀ ਹੈ ਖੁਸ਼ੀ ਖੁਸ਼ੀ ਦਾ ਅਹਿਸਾਸ ਹੁੰਦਾ ਹੈ ਖੁਸ਼ੀ ਦਾ ਬਹੁਤੋ ਅਹਿਸਾਸ ਹੁੰਦਾ ਉਹਨਾਂ ਨੂੰ ਕਿ ਇੰਝ ਮਤਲਬ ਕਿ ਪਾਉਂਦੇ ਹਨ ਉਹਨਾਂ ਨੂੰ ਵੀ ਮੌਕਾ ਦਿੱਤਾ ਜਾਂਦਾ ਵਾ ਕਿ ਕੁੜੀਆਂ ਵੀ ਕੁਝ ਕਰਕੇ ਵਿਖਾ ਸਕਦੀਆਂ ਵਾ ਥੈਂਕ ਯੂ